ਫਖਰ ਮਹਿਸੂਸ ਕਰਦਾ ਵਾਂ। ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਤਾਈ ਸਾਲ ਪਹਿਲਾਂ ਮੈਨੂੰ ਪਹਿਲੀ ਵਾਰ CONGRESS ਵਿੱਚ ਬੀਬੀ ਰਜਿੰਦਰ ਕੌਰ ਭੱਠਲ ਜੀ ਨੇ ਜੁਆਇਨ ਕਰਾਇਆ ਸੀਗਾ, ਜਦੋਂ ਇਹ ਚੀਫ ਮਿਨਿਸਟਰ ਸੀਗੇ। ਗੁਲਾਮ ਨਬੀ ਆਜ਼ਾਦ ਸਾਡੇ ਜਨਰਲ ਸੈਕਟਰੀ ਸੀਗੇ ਔਰ ਇਹਨਾਂ ਨੇ ਪਹਿਲੀ ਵਾਰ ਮੈਨੂੰ ਭੁਲੱਥ ਦੀ ਸੀਟ ਅਸੈਂਬਲੀ ਦੀ ਉੱਥੋਂ ਦਿੱਤੀ ਸੀ। ਭਾਵ ਕਿ ਮੇਰਾ ਪੋਲੀਟੀਕਲ ਕੈਰੀਅਰ ਦਾ ਆਗਾਜ਼ ਬੀਬੀ ਰਜਿੰਦਰ ਕੌਰ ਭੱਠਲ ਨੇ ਕੀਤਾ। ਔਰ ਕਿਤੇ ਕੁਦਰਤ ਏਡੀ ਬੇਅੰਤ ਹੈ ਕਿ ਦੇਖੋ, ਸਤਾਈ ਸਾਲ ਬਾਅਦ ਘੁੰਮ ਕੇ ਮੈਂ ਮੁੜ ਕੇ ਇਹਨਾਂ ਦੇ ਫਿਰ ਹਲਕੇ ਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਲੈਣ, ਔਰ ਮੇਰੀ ਟਿਕਟ ਵਿੱਚ ਸਭ ਤੋਂ ਜ਼ਿਆਦਾ ਵੱਡਾ ਰੋਲ ਬੀਬੀ ਰਜਿੰਦਰ ਕੌਰ ਭੱਠਲ ਦਾ, ਰਾਈਟ ਅਪ ਟਿਲ ਸਾਡੇ ਸੋਨੀਆ ਗਾਂਧੀ ਜੀ ਤੱਕ ਇਹ ਗਏ ਨੇ। ਇਹਨਾਂ ਨੇ ਤਿੰਨ ਚਾਰ ਮਹੀਨੇ ਪਹਿਲਾਂ ਇਹ ਗੱਲ ਸ਼ੁਰੂ ਕਰ ਦਿੱਤੀ ਸੀਗੀ ਕਿ ਇੱਥੋਂ ਐਤਕੀ ਖਹਿਰੇ ਨੂੰ ਲੜਾਉਣਾ ਵਾ। ਮੈਨੂੰ ਬਗੈਰ ਦੱਸੇ ਗੱਲ ਸ਼ੁਰੂ ਕੀਤੀ ਵੀ ਸੁਣੋ, ਔਰ ਪਾਰਟੀ ਹਾਈ ਕਮਾਂਡ ਤੱਕ, ਸਾਡੀ ਪੰਜਾਬ ਦੀ ਲੀਡਰ ਸਭ ਨੂੰ ਪ੍ਰੇਰਿਆ। ਸੋ ਮੈਂ ਜੇ ਅਗਰ ਕਹਾਂ ਕਿ ਜਿੱਥੇ ਬਾਕੀ ਹੋਰਨਾਂ ਦਾ ਰੋਲ ਹੈ, ਉਹਦੇ 'ਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਹੈ, ਕਿਉਂਕਿ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਮੈਂ ਲੜਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਕਿਉਂਕਿ ਮੈਂ ਨਾ ਅਪਲਾਈ ਕੀਤਾ ਸੀ, ਨਾ ਮੈਂ ਟਿਕਟ ਮੰਗੀ ਸੀ। ਇਹਦੇ 'ਚ ਇਹਨਾਂ ਦਾ ਬਹੁਤ। ਸੋ ਮੈਂ ਤਾਂ ਸਿਰਫ ਇਹਨਾਂ ਨੂੰ ਯਕੀਨ ਦਿਵਾਉਣਾ, ਮੇਰਾ ਛੋਟਾ ਭਰਾ ਰਾਹੁਲਿੰਦਰ ਸਿੰਘ ਰਾਹੁਲ ਭੱਠਲ ਜੀ, ਸਾਡੇ ਐਕਸ ਐਮ ਐਲ ਏ ਬੈਠੇ ਨੇ, ਗੁਰਚਰਨ ਸਿੰਘ ਦਿੜਬਾ ਅੱਗੇ ਪਿੱਛੇ ਬੈਠੇ ਨੇ, ਜਸਵਿੰਦਰ ਧੀਮਾਨ ਅਤੇ ਹੋਰ ਇਲਾਕੇ ਦੇ ਗੁਰੀ ਭੱਠਲ ਆ, ਮੈਂ ਦੇਖਿਆ ਬੱਚਾ ਸਾਡਾ ਯੂਥ ਦਾ ਪ੍ਰੈਜ਼ੀਡੈਂਟ ਖੜਾ ਵਾ। ਮੈਂ ਤਾਂ ਸਿਰਫ ਇਹਨਾਂ ਨੂੰ ਭਰੋਸਾ ਦਵਾ ਸਕਦਾ ਕਿ ਮੈਂ ਜੋ ਤੁਸੀਂ ਮੇਰੇ ਤੇ ਯਕੀਨ ਕੀਤਾ, ਪਾਰਟੀ ਨੇ ਬਿਨਾਂ ਮੰਗੇ ਟਿਕਟ ਦਿੱਤੀ ਆ, ਇਹਨਾਂ ਦੇ ਆਸ਼ੀਰਵਾਦ ਨਾਲ ਮੈਂ ਆਪਣੀ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਜਿੱਦਾਂ ਮੈਂ ਪਿਛਲੇ ਸਤਾਈ ਸਾਲ ਪੰਜਾਬ ਲਈ ਜੂਝਿਆ ਵਾਂ, ਹਰ ਮੁੱਦੇ ਦੇ ਉੱਤੇ ਬੋਲਿਆ ਵਾਂ, ਸਭ ਨਾਲ ਖੜਿਆ ਵਾਂ, ਜਦ ਵੀ ਕਿਸੇ ਨਾਲ ਬੇਇਨਸਾਫੀ ਹੋਈ ਆ ਔਰ ਜਦ ਵੀ ਪੰਜਾਬ ਦੀ ਕਿਸੇ ਲੋੜ ਪਈ ਆ, ਕਿਸੇ ਨੇ ਕੋਈ ਮੈਨੂੰ ਆਵਾਜ਼ ਦਿੱਤੀ ਆ, ਚਾਹੇ ਉਹ ਸਿੱਧੂ ਮੂਸੇਵਾਲੇ ਦੇ ਕਤਲ ਦੀ ਗੱਲ ਕਰੀਏ ਆਪਾਂ, ਚਲੋ ਜਿੱਥੇ ਹੋਰ ਬਹੁਤ ਅਨਿਆਏ ਹੋਇਆ, ਕਿਸਾਨਾਂ ਦੇ ਨਾਲ ਬੜਾ ਧੱਕਾ ਹੋਇਆ, ਸ਼ੁਭਕਰਨ ਮਾਰਿਆ ਗਿਆ, ਅੱਜ ਨਸ਼ੇ ਪੰਜਾਬ ਦੇ ਵਿੱਚ ਬੇਤਹਾਸ਼ਾ ਨੇ, ਗਲੀ ਗਲੀ, ਕੂਚੇ ਕੂਚੇ, ਤੁਹਾਡੇ ਆਪਣੇ ਇਸ ਹਲਕੇ ਦੇ ਵਿੱਚ ਅੱਜ ਤੋਂ ਮਹੀਨਾ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ ਗੁੱਜਰਾਂ ਪਿੰਡ ਵਿੱਚ ਔਰ ਰਵਿਦਾਸਪੁਰੇ ਅਤੇ ਸਾਰੇ SANGRUR ਜ਼ਿਲ੍ਹੇ ਵਿੱਚ ਜਾਲੀ ਸ਼ਰਾਬ ਨੇ, ਸ਼ਰਾਬ ਮਾਫੀਆ ਨੇ ਅੱਤ ਗਰੀਬ ਬੰਦੇ ਮਾਰੇ ਨੇ, ਅੱਤ ਗਰੀਬ। ਔਰ ਇਹਦਾ ਮਤਲਬ ਇਹਦਾ ਮਤਲਬ ਸਾਬਤ ਹੋ ਗਿਆ ਕਿ ਮਾਫੀਆ ਸ਼ਰਾਬ ਦਾ ਪਰਬਲ ਹੈ। ਲਾਈਕਵਾਈਜ਼ ਰੇਤਾ ਤੇ ਬਜਰੀ ਦਾ ਮਾਫੀਆ ਚੱਲ ਰਿਹਾ। ਲਾਈਕਵਾਈਜ਼ ਆ ਜਿਹੜਾ ਰੀਅਲ ਐਸਟੇਟ, ਇਹਨਾਂ ਦੇ ਆਪਣੇ ਐਮਐਲਏ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨਆਰਆਈ ਦੀ ਕੋਠੀ ਦਾ ਤੇ ਉਹ ਸਾਬਤ ਹੋ ਗਿਆ ਕਿ ਰੀਅਲ ਐਸਟੇਟ ਮਾਫੀਆ ਵੀ ਪੰਜਾਬ 'ਚ ਆ, ਡਰੱਗ ਮਾਫੀਆ ਪੰਜਾਬ 'ਚ ਆ, ਤਾਈਓ ਨਸ਼ੇ ਨਾਲ ਬੱਚੇ ਟੀਕੇ ਲਾ ਲਾ ਕੇ ਅੱਜ ਕੁੜੀਆਂ ਮਰੀ ਜਾਂਦੀਆਂ ਨੇ। ਹੋਰ ਤਾਂ ਹੋਰ ਇਸੇ ਤਰ੍ਹਾਂ ਨਾਲ ਜਿਹੜਾ ਦਾ ਤੁਹਾਡਾ ਕੇਬਲ ਮਾਫੀਆ ਜਿਹੜਾ ਸ਼ੋਰ ਮਚਾਉਂਦੇ ਸੀਗੇ, ਇਹਨਾਂ ਦਾ ਇੱਕ ਐਮਐਲਏ ਪਠਾਨ ਮਾਜਰਾ, ਉਹ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਹੈ ਪੰਜਾਬ ਦਾ, ਉਹਦੇ ਤੇ ਪੱਚੀ ਕਿ ਤੀਹ ਪਰਚੇ ਦਰਜ ਕਰਾ ਕੇ ਉਹਨਾਂ ਦਾ ਉਹਨਾਂ ਦਾ ਵਪਾਰ ਹਥਿਆਰਿਆ ਵਾ। ਔਰ ਉਹਨਾਂ ਕੋਲੋਂ, ਉਸ ਕੇਬਲ ਨੈਟਵਰਕ ਵਾਲੇ ਬੰਦੇ ਦੇ ਕੋਲੋਂ, ਤੁਸੀਂ ਹੈਰਾਨ ਹੋਵੋਗੇ, ਮੈਂ ਮੈਂ ਗਲਤ ਜਾਣਕਾਰੀ ਨਹੀਂ ਕਹਿ ਰਿਹਾ, ਉਹਦੇ ਕੋਲ ਸੌ ਕਰੋੜ ਰੁਪਈਆ ਮੰਗਦੇ ਸੀ ਆਮ ਆਦਮੀ ਪਾਰਟੀ ਦੇ ਲੋਕ। ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਅੱਗੇ ਵਿਚਾਰਾ ਬਹੁਤ ਨਿਸ਼ਾਨੇ ਤੇ ਆ। ਹੰਡਰਡ ਕਰੋੜ ਰੁਪੀਸ ਐਕਸਟੋਰਸ਼ਨ। ਜਦੋਂ ਉਹਨੇ ਕਿਹਾ ਮੈਂ ਨਹੀਂ ਦੇ ਸਕਦਾ, ਨਹੀਂ ਦੇਣਾ, ਕਹਿੰਦੇ ਜਾਂ ਤਾਂ ਸਾਰਾ ਕੇਬਲ ਨੈਟਵਰਕ ਹੀ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਸੌ ਕਰੋੜ ਰੁਪਈਆ ਦੇ ਦੇ। ਜਦੋਂ ਉਹਨੇ ਕੋਈ ਦੋਨੋਂ ਚੀਜ਼ਾਂ ਨਹੀਂ ਦਿੱਤੀਆਂ, ਉਹਦੇ ਪੱਚੀ ਤੀਹ ਖਰੇ ਪੈਂਤੀ ਚਾਲੀ ਮੁਕੱਦਮੇ ਦਰਜ ਕਰਕੇ ਉਹ ਉਹ ਦੇਸ਼ ਤੋਂ ਫਰਾਰ ਹੈ ਇਸ ਵਕਤ ਵਿਅਕਤੀ। Look at what is happening in Punjab. Law and order ਦੀ ਦੇਖੋ ਸਿਚੁਏਸ਼ਨ ਕੀ ਹੈ ਇਸ ਵਕਤ। ਕੋਈ ਜਾ ਸਕਦੀ ਹੈ ਆਪਣੀ ਧੀ ਭੈਣ ਸ਼ਾਮ ਨੂੰ ਸੱਤ ਵਜੇ ਹਨੇਰੇ ਤੋਂ ਬਾਅਦ ਕਿਸੇ ਬਾਜ਼ਾਰ, ਕਿਸੇ ਜਗ੍ਹਾ ਤੇ ਜਾ ਸਕਦੀ ਹੈ? ਸਾਰੇ ਪੰਜਾਬ ਦੇ ਵਿੱਚ ਕ੍ਰਿਮੀਨਲਸ ਦਾ ਜਿਹੜਾ ਬੋਲਬਾਲਾ, ਜੇਲ੍ਹ 'ਚ ਮਰ ਗਏ ਬੰਦੇ SANGRUR 'ਚ ਕੱਲ੍ਹ।
ਕੱਲ ਦੋ ਜੇਲ੍ਹ ਚ।
ਮਤਲਬ ਕਿੱਥੋਂ ਆਏ ਹਥਿਆਰ? ਜੇਲ੍ਹ ਸਭ ਤੋਂ ਮਹਿਫੂਜ਼ ਜਗ੍ਹਾ ਵਾ। ਜੇਲ੍ਹ ਵਿੱਚ ਨਸ਼ਾ, ਮੈਂ ਤਾਂ ਨਾਭੇ ਜੇਲ੍ਹ ਕੱਟ ਕੇ ਆਇਆ, ਹਜ਼ਾਰ ਆਦਮੀ ਸੀਗਾ, ਇੰਨਾ ਨਸ਼ਾ ਅੰਦਰ ਜੇਲ੍ਹਾਂ ਦੇ ਵਿੱਚ ਹੈਗਾ। ਜਿਹੜਾ ਭਗਵੰਤ ਰੋਜ਼ ਸ਼ੋਰ ਮਚਾਉਂਦਾ ਕਿ ਮੈਂ ਰੰਗਲਾ ਪੰਜਾਬ ਬਣਾਤਾ, ਉਹਨਾਂ ਕੋਲ ਪਹਿਲਾਂ ਜੇਲ੍ਹਾਂ ਹੀ ਠੀਕ ਕਰ ਦੇ। ਜਿੱਥੇ ਤੁਹਾਡੀ ਪੁਲਿਸ ਲੱਗੀ, ਜਿੱਥੇ ਪੱਚੀ ਫੁੱਟ ਉੱਚੀ ਕੰਧ ਬਣਾਈ ਹੋਈ ਆ ਤੁਸੀਂ, ਉਹ ਨਹੀਂ ਠੀਕ ਕਰ ਸਕੇ। ਕੱਲ ਦੋ ਬੰਦੇ ਕਿੱਥੋਂ ਹਥਿਆਰ ਆ ਗਏ ਜਿਹੜਾ ਅੰਦਰ ਕਤਲੋਗਾਰਤ ਹੋਈ ਆ ਦੋ ਬੰਦਿਆਂ ਦੀ? Who is responsible for this law and order? Therefore ਕਿਸੇ ਹਰ ਫਰੰਟ ਤੇ ਫੇਲ ਹੋਏ ਨੇ। ਜਿਹੜੇ ਵਾਅਦੇ ਕੀਤੇ ਉਹਦੇ ਤੋਂ ਬਿਲਕੁਲ। ਔਰਤਾਂ ਦੀ ਗੱਲ ਕੀਤੀ ਬੀਬੀ ਭੱਠਲ ਜੀ ਨੇ, ਹਜ਼ਾਰ ਰੁਪਇਆ ਸਾਡੀਆਂ ਔਰਤਾਂ ਨੂੰ, ਉਹ ਜੇ ਤੁਸੀਂ ਵਾਅਦਾ ਕੀਤਾ ਫਿਰ ਹੁਣ ਦਿਓ। ਕਹਿੰਦੇ ਸੀ ਜੀ ਅਸੀਂ ਮਾਈਨਿੰਗ ਕੱਲੇ ਚੋਂ ਵੀਹ ਹਜ਼ਾਰ ਕਰੋੜ ਰੁਪਇਆ ਜਨਰੇਟ ਕਰਾਂਗੇ। ਅੱਗੇ ਕਾਂਗਰਸੀ ਤੇ ਅਕਾਲੀਆਂ ਨੇ ਲੁੱਟ ਕੇ ਖਾਦਾ, ਮਗਰਲੀਆਂ ਸਰਕਾਰਾਂ ਨੇ। ਨਾਰਮਲ ਕੋਰਸ ਵਿੱਚ ਰੈਵਨਿਊ ਜਿਹੜੀ ਆ ਪੰਜਾਬ ਦੀ, ਉਹ ਦੋ ਸੌ, ਢਾਈ ਸੌ, ਤਿੰਨ ਸੌ ਕਰੋੜ ਰੁਪਏ ਦੀ ਸਾਲਾ ਸਾਲਾਨਾ ਮਾਈਨਿੰਗ ਦੀ ਆਮਦਨ ਹੈ। ਪਿਛਲੇ ਦੋ ਸਾਲ ਤੋਂ ਉਹੀ ਢਾਈ ਤਿੰਨ ਸੌ ਕਰੋੜ ਰੁਪਏ ਆਮਦਨ ਹੈ। ਤੇ ਇਹਦਾ ਮਤਲਬ ਤੁਸੀਂ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਪਹਿਲਾਂ ਕਹਿੰਦੇ ਸੀ ਅਕਾਲੀ ਤੇ ਕਾਂਗਰਸੀ ਖਾਂਦੇ ਨੇ, ਹੁਣ ਇਹਦਾ ਮਤਲਬ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਖਾਂਦੇ ਨੇ। ਕਿਤੇ ਤਾਂ ਜਾ ਰਿਹਾ ਵਾ, ਕਿਉਂਕਿ ਤੁਸੀਂ ਗਰੰਟੀਆਂ ਦੇਣ ਲੱਗੇ। ਕੇਜਰੀਵਾਲ ਦੀ ਬੜੀ ਐਸਟੈਬਲਿਸ਼ ਸਟੇਟਮੈਂਟ ਹੈ, ਬੜੀ ਪੁਖਤਾ ਰਿਸਰਚ ਕਰਨ ਤੋਂ ਬਾਅਦ ਕਹਿੰਦੇ ਮੈਂ ਕਹਿ ਰਿਹਾ ਵਾਂ। ਇਹਦਾ ਮਤਲਬ ਵੀਹ ਹਜ਼ਾਰ ਕਰੋੜ ਰੁਪਇਆ ਕਿੱਥੇ? ਰੇਤਾ ਤਾਂ ਉੱਦਾਂ ਹੀ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦਾ ਟਿੱਪਰ ਹੈ। ਮਤਲਬ ਮੈਂ ਕਿਹੜੀ ਗੱਲ ਕਰਾਂ, ਕਿਹੜੀ ਨਾ ਕਰਾਂ। ਸਿੱਧੂ ਮੂਸੇਵਾਲੇ ਦੀ ਗੱਲ ਕਰਨ ਲੱਗਿਆ ਸੀਗਾ, ਬੱਚਾ ਮਰ ਗਿਆ ਉਹਨਾਂ ਦਾ, ਦੇਖੋ ਇੱਕ ਹੋਣਹਾਰ।
ਇੱਕ ਇਦਾਂ ਦਾ ਵਿਸ਼ਵ ਪ੍ਰਸਿੱਧ, ਔਰ ਇਹਨਾਂ ਦੀ ਨਲਾਇਕੀ ਨਾਲ ਮਰਿਆ। ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ। ਆਮ ਆਦਮੀ ਪਾਰਟੀ ਦੇ ਆਫੀਸ਼ੀਅਲ ਪੇਜਸ ਤੇ ਬਲਤੇਜ ਪੰਨੂ ਕੋਈ ਐਡਵਾਈਜ਼ਰ ਜਿਹਾ ਬਣਿਆ ਇਹਨਾਂ ਦਾ, ਉਹਦੇ ਉੱਤੇ ਭਗਵੰਤ ਮਾਨ ਨੇ ਵੀ ਕੀਤੀ ਕਿ ਆਹ ਫਲਾਨੇ ਬੰਦਿਆਂ ਦੀ ਅਸੀਂ ਸਿਕਿਉਰਿਟੀ ਵਾਪਸ ਲੈ ਲਈ। ਉਹਨਾਂ ਨੇ ਅਗਲੇ ਦਿਨ ਮੇਰੇ ਖਿਆਲ ਚੌਵੀ ਘੰਟਿਆਂ 'ਚ ਮੂਸੇਵਾਲਾ ਮਾਰ ਦਿੱਤਾ। ਦੋ ਸਾਲ ਹੋ ਗਏ ਨੇ, ਬਲਕੌਰ ਸਿੰਘ ਤੇ ਉਹਦੀ ਮਾਤਾ ਚਰਨ ਕੌਰ ਇੰਨੀ ਦੁਹਾਈ ਪਾ ਰਹੇ ਨੇ, ਦੁਹਾਈ। ਜੇ ਤੁਸੀਂ ਸਿੱਧੂ ਮੂਸੇਵਾਲਾ ਦਾ ਇਨਸਾਫ ਨਹੀਂ ਦੇ ਸਕਦੇ ਤੇ ਆਮ ਜਿਹੜੇ ਵਿਚਾਰੇ ਸਧਾਰਨ ਵਿਅਕਤੀ ਨੇ ਪੰਜਾਬ ਦੇ ਚ, ਉਹਨਾਂ ਕੀ ਇਨਸਾਫ ਦੀ ਉਮੀਦ ਹੋ ਸਕਦੀ ਹੈ? ਔਰ ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ।
ਖਹਿਰਾ ਸਾਹਿਬ, ਅ, ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ। ਤੁਹਾਡੇ ਵੋਟਰ ਹਰਿ- ਹਰਿਆਣਾ ਤੇ ਦਿੱਲੀ ਦੇ ਵਿੱਚ ਵੋਟ ਪਾ ਰਹੇ ਨੇ। ਜੇ ਕੱਲ੍ਹ ਨੂੰ ਤਿੰਨ ਚਾਰ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ, ਸੈਂਟਰ ਦੇ ਵਿੱਚ ਤਿੰਨ ਚਾਰ ਸੀਟਾਂ ਦੀ ਲੋੜ ਰਹਿੰਦੀ ਹੈ ਤੇ ਉਹ ਸੀਟਾਂ ਲੈ ਕੇ ਐਨਡੀਏ 'ਚ ਚਲੇ ਗਏ ਚਲੇ ਗਏ ਫਿਰ ਹੁਣੀ ਬਾਹਰ ਕੱਢ ਦਿਓ ਜੇ ਤੁਹਾਨੂੰ ਲੱਗਦਾ ਵੀ ਬੀ ਟੀਮ ਹੈ।
ਇਹ ਤਾਂ ਹੁਣ ਇਹ ਉਹ ਤਾਂ ਉਹ ਤਾਂ ਕੱਢ ਹੀ ਦਿਆਂਗੇ ਫਿਰ, ਉਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ।
ਨਹੀਂ, ਤੁਹਾਡੇ ਵੋਟਰ ਜਦੋਂ
ਦੇਖੋ, ਗੱਲ ਇਹ ਤਾਈਓ ਪੰਜਾਬ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕੀਤਾ, ਕਿਉਂਕਿ ਜਿਹੜੇ ਆਦਮੀ ਟਿਕਟਾਂ ਸਮੇਤ ਹੀ ਭੱਜ ਜਾਂਦੇ ਨੇ, ਇਹਨਾਂ ਦਾ ਕੀ ਗਾਰੰਟੀ ਕਿ ਪੰਜਾਬ ਇੰਡੀਆ ਅਲਾਈਅੰਸ ਵਿੱਚ ਰਹਿਣਗੇ? ਤਾਈਓ ਸਾਡੇ ਕੇਡਰ ਨੇ ਸਾਨੂੰ ਸੁਨੇਹਾ ਦਿੱਤਾ ਥੱਲਿਓਂ ਲੈ ਕੇ ਉੱਤੇ ਤੇ ਸੌ percent no compromise at all with Aam Aadmi Party. And ਬਾਹਰ ਇਹ ਕੀ ਕਰਦੇ ਨੇ ਮੈਨੂੰ ਨਹੀਂ ਪਤਾ। ਪੰਜਾਬ ਦੇ ਵਿੱਚ ਡਟ ਕੇ ਲੜਾਈ ਇਹਨਾਂ ਨੇ ਜੋ ਤਾਨਾਸ਼ਾਹ ਰਾਜ ਚਲਾਇਆ ਵਾ ਪਿਛਲੇ ਦੋ ਸਾਲ ਤੋਂ ਕਰਾਂਗੇ। ਸੱਠ ਸੱਤਰ ਹਜ਼ਾਰ ਦਾ ਕਰਜ਼ਾ ਚਾੜ੍ਹ ਦਿੱਤਾ ਦੋ ਸਾਲਾਂ ਵਿੱਚ। ਜਿਹੜੇ ਕਹਿੰਦੇ ਦੂਜਿਆਂ ਨੂੰ ਮਜ਼ਾਕ ਕਰਦੇ ਹੁੰਦੇ ਸੀ ਕਿ ਦੋ ਸਾਲ ਸੱਠ ਸੱਤਰ ਹਜ਼ਾਰ ਕਰੋੜ ਦੀ ਐਡੀਸ਼ਨ, ਪੌਣੇ ਤਿੰਨ ਲੱਖ ਦੇ ਨਾਲ ਤੁਸੀਂ ਲਾ ਲਓ, ਸਾਢੇ ਤਿੰਨ ਲੱਖ ਕਰੋੜ ਦੇ ਲਾਗੇ ਕਰਜ਼ਾ ਪੰਜਾਬ ਦੇ ਵਿੱਚ ਚੜਾ ਚੁੱਕੇ ਨੇ। ਠੀਕ ਹੈ ਜੀ, thank you.
ਆਪਾਂ ਹੁਣ ਫੋਟੋ ਕਰ ਲਈਏ।
ਹਾਂ, ਇੱਥੇ ਜਾਣਾ ਹੈ, ਕੈਮਰਾ ਰੱਖਣਾ।
ਇੱਕ ਮਿੰਟ, ਇੱਕ ਮਿੰਟ,
ਮੈਂ ਇੱਕ ਮਾੜੀ ਮਾੜੀ ਬਾਈਟ ਤੁਹਾਡੀ।
ਹਾਂ ਮੈਡਮ, ਮੈਡਮ ਇੱਥੇ ਆਓ।
ਹਾਂ, ਪਲੀਜ਼ ਪਲੀਜ਼, ਇੱਕ ਇੱਕ ਲਾਈਨ ਦੇ ਦਿਓ ਜੀ ਬਸ। ਤੁਸੀਂ ਇੱਕ ਮਿੰਟ ਰੁਕੋ ਤਾਂ ਸਹੀ, ਫਿਰ ਨਹੀਂ, ਇੱਕ ਮਿੰਟ, ਇੱਕ ਮਿੰਟ ਬਸ। ਹਾਂ ਹਾਂ, ਇੱਕ ਮਿੰਟ, ਇਹ ਤੂੰ ਆਪਦਾ ਉਹ ਕਰ, ਸ਼ੁਰੂ ਕਰ।
ਖੜੇ ਰਹਿੰਦੇ
ਹਾਂ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਅੰਦਰ ਸੈਟਅਪ ਲੱਗਿਆ ਹੋਇਆ ਜੀ।
ਆ ਕਰ ਲਓ।
ਕੋਈ ਗੱਲ ਨਹੀਂ।
ਇੱਕ ਮਿੰਟ ਜੀ,
ਉਹ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ। ਹਾਂ,
ਇੱਕ ਮਿੰਟ ਯਾਰ, ਚੁੱਪ ਦਾ ਦਾਨ ਬਖਸ਼ੋ ਪਲੀਜ਼।
ਚੁੱਪ ਕਰ ਜਾਓ ਮਾੜਾ ਜਿਹਾ ਇੱਕ।
ਤੁਹਾਨੂੰ ਕਿ ਗੋਲਡੀ ਫਰਾ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਅਮਰੀਕਾ ਦੇ, ਵੇਅਰ is that statement? ਕਦੀ ਕਿਸੇ ਚੀਫ ਮਿਨਿਸਟਰ ਨੇ ਇਦਾਂ ਦੀ ਫੂਲਿਸ਼ ਸਟੇਟਮੈਂਟ ਦਿੱਤੀ ਹੈ ਵਿਦਆਊਟ ਵੈਰੀਫਾਈਂਗ? ਛੱਬੀ ਜਨਵਰੀ ਨੂੰ ਕੋਈ ਕਹਿੰਦਾ ਹੁੰਦਾ ਜੋ ਇਹਨੇ ਉੱਥੇ ਉਦੋਂ ਕਿਹਾ ਕਿ ਮੇਰੇ ਪਰਿਵਾਰ ਦੇ ਵਿੱਚ ਖੁਸ਼ੀ? ਛੱਬੀ ਜਨਵਰੀ ਨੂੰ ਤਾਂ ਤੁਸੀਂ ਇਸ ਦੇਸ਼ ਦੀ ਆਜ਼ਾਦੀ ਦੀ ਗੱਲਾਂ ਕਰਦੇ ਆ, ਜਿਹੜੇ ਸ਼ਹੀਦ ਹੋਏ ਨੇ ਊਧਮ ਸਿੰਘ ਵਰਗੇ, ਉਹਨਾਂ ਦੀ ਗੱਲ ਕਰਦੇ ਹੋ। ਇਹ ਪਰਸਨਲ ਗੱਲਾਂ ਕਰਨ ਵਾਸਤੇ ਛੱਬੀ ਜਨਵਰੀ ਦੇ ਫੰਕਸ਼ਨ ਨਹੀਂ ਗਏ। ਗਾਣੇ ਗਾ ਰਿਹਾ ਛੱਬੀ ਤਰੀਕ ਛੱਬੀ ਜਨਵਰੀ ਨੂੰ। ਸੋ ਆਲ ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਆਪਣੇ ਵੋਲੰਟੀਅਰਸ ਬੜੇ ਮਾਯੂਸ ਕੀਤੇ ਨੇ। ਮੈਂ ਤੁਹਾਡੇ ਜ਼ਰੀਏ ਵੋਲੰਟੀਅਰਸ ਨੂੰ ਕਰੂੰਗਾ ਹੱਥ ਜੋੜੂ, ਤੁਹਾਨੂੰ ਸਿਰਫ ਦਰੀਆਂ ਵਿਛਾਉਣ ਵਾਸਤੇ ਰੱਖਿਆ ਇਹਨਾਂ ਨੇ, ਤੁਹਾਨੂੰ ਕੁੱਟ ਖਾਣ ਵਾਸਤੇ ਰੱਖਿਆ, ਤੁਹਾਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਤੇ ਖਾਣ ਵਾਸਤੇ ਰੱਖਿਆ ਵਾ। ਜਦੋਂ ਨੌਕਰੀਆਂ ਆਉਣੀਆਂ ਉਦੋਂ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਲੋਕ ਲੈ ਕੇ ਜਾ ਰਹੇ ਨੇ, ਕਿਉਂਕਿ there is no domicile law in Punjab. ਜਦੋਂ ਰਾਜ ਸਭਾ ਦਾ ਮੈਂਬਰ ਬਣਾਉਣੇ ਆ, ਉਦੋਂ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਆਉਣੇ, ਸਨੀ ਅਰੋੜਾ ਕੋਲ ਲੁਧਿਆਣੇ ਦਾ ਪ੍ਰਾਪਰਟੀ ਡੀਲਰ ਆਉਣਾ ਵਾ। ਜਦੋਂ ਐਮਪੀ ਦੀਆਂ ਟਿਕਟਾਂ ਦੇਣੀਆਂ, ਪੰਜ ਮਿਨਿਸਟਰ, ਤਿੰਨ ਐਮਐਲਏ ਤੇ ਤਿੰਨ ਤਿਤਲੀਆਂ, ਜਿੱਦਾਂ ਮੈਡਮ ਨੇ ਕਿਹਾ ਰਿੰਕੂ ਆ ਜੀਪੀ ਸਾਡਾ ਚੱਬੇਵਾਲ, ਜਿਹੜਾ ਰੋਜ਼ ਕਹਿੰਦਾ ਦੂਜਿਆਂ ਨੂੰ ਕਿ ਕਾਂਗਰਸੀ ਅਕਾਲੀ ਬਹੁਤ ਮਾੜੇ ਨੇ, ਉਹ ਤੁਹਾਡੇ ਕੋਲ ਤੇਰਾਂ ਬੰਦੇ ਨਹੀਂ, ਤੁਸੀਂ ਤੇਰਾਂ ਜ਼ੀਰੋ ਕਿੱਥੋਂ ਕਰ ਦਿਓਗੇ? ਸੋ ਮੈਂ ਤਾਂ ਉਹਨਾਂ ਵੋਲੰਟੀਅਰਸ ਨੂੰ ਕਹਿਣਾ, ਤੁਸੀਂ ਜਜ਼ਬਾਤੀ ਬੰਦੇ ਹੋ, ਜਜ਼ਬਾਤ ਨਾਲ ਉਹਨਾਂ ਨਾਲ ਜੁੜੇ ਸੀਗੇ, ਕਿਰਪਾ ਕਰਕੇ ਇਸ ਇਲੈਕਸ਼ਨ ਨੂੰ ਅਗਰ ਪੰਜਾਬ ਦੇ ਹਿਤੈਸ਼ੀ ਹੋ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਅਕਾਲੀਆਂ ਨੂੰ ਵੀ ਕਹਿਣਾ ਚਾਹੁੰਦਾ, ਸੁਖਬੀਰ ਅਕਾਲੀ ਨਹੀਂਗਾ। ਅਗਰ ਅਕਾਲੀ ਹੁੰਦਾ ਤਾਂ ਆਪਣੇ ਫਰਜ਼ ਪਛਾਣਦਾ। ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ, ਇੱਕ ਮੁਸਲਮਾਨਾਂ ਦੀ ਸਟੇਟ ਤੋੜ ਦਿੱਤੀ, ਉੱਦਾਂ ਕਹਿੰਦੇ ਵੱਧ ਅਧਿਕਾਰ ਲੈਣੇ ਆ ਤੇ ਵੋਟਾਂ ਪਾਈਆਂ ਬੀਜੇਪੀ ਨੂੰ ਜੀ। ਸਿਟੀਜ਼ਨ ਅਮੈਂਡਮੈਂਟ ਐਕਟ ਆਇਆ, ਬੋਲਿਆ ਨਹੀਂ ਬਿਲਕੁਲ ਵੀ। ਯੂਨੀਫਾਰਮ ਸਿਵਲ ਕੋਡ ਉੱਤਰਾਖੰਡ ਵਿੱਚ ਲਾਗੂ ਹੋ ਚੁੱਕਾ ਵਾ, ਜਿਹਦੇ ਨਾਲ ਸਾਡੇ ਘੱਟ ਗਿਣਤੀਆਂ ਦੇ, ਈਸਾਈਆਂ ਦੇ, ਦਲਿਤਾਂ ਦੇ, ਜੈਨੀਆਂ ਦੇ, ਬੋਧੀਆਂ ਦੇ, ਸਿੱਖਾਂ ਦੇ, ਮੁਸਲਮਾਨਾਂ ਦੇ ਹਕੂਕ ਖੋਹ ਗਏ ਨੇ। Not speaking at all. ਔਰ ਕਿਸ ਢੀਂਡਸਾ ਪਰਿਵਾਰ ਨੂੰ ਆਪਣੀ ਕੁੱਛੜ 'ਚ ਬੁਲਾਇਆ ਕੌਨਫੀਡੈਂਸ ਲੈ ਕੇ, ਦੇਖੋ ਉਹਨਾਂ ਦੀ ਬੇਈਮਾਨੀ ਕਿੱਡੀ ਹੈ, ਆਪਣੇ ਕੁੱਛੜ 'ਚ ਬਿਠਾ ਕੇ ਤੇ ਉਹਦੇ ਖੰਜਰ ਮਾਰਿਆ, ਪੋਲੀਟੀਕਲ ਉਹਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਉਹਨਾਂ ਨੂੰ ਵੋਟ ਪਾਈ, ਇੱਕ ਵੀ ਵੋਟ ਪਾਈ ਪੰਜਾਬ ਦੀ ਸੁਖਬੀਰ ਨੂੰ, ਪਾਰਟੀ ਨੂੰ, ਉਹ ਸਿੱਧੀ ਐਨਡੀਏ ਦੇ ਖਾਤੇ ਜਾਣੀ। ਫਰਜ਼ ਕਰੋ ਤੁੱਕੇ ਨਾਲ ਇੱਕ ਬੰਦਾ ਕੋਈ ਜਿੱਤ ਗਿਆ, ਫਰਜ਼ ਕਰੋ, ਸੁਣਨ ਵਾਲੀ ਗੱਲ ਆ, ਤੁਸੀਂ ਜਿਹੜੀ ਵੋਟ ਪਾਉਂਦੇ ਹੋ, ਤੁਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ, ਪੰਜਾਬ 'ਚ ਕਿਸਾਨ ਘੇਰ ਰਹੇ ਨੇ, ਪਿੰਡਾਂ 'ਚ ਵੜਨ ਦਿੰਦੇ, ਉਹਦੀ vote pi will go into B J P's kitty straight away. ਤੁਹਾਨੂੰ ਸਭ ਨੂੰ ਪਤਾ, ਮੇਰੇ ਕਹਿਣ ਦੀ ਲੋੜ ਨਹੀਂ ਗੀ। ਉਹਨਾਂ ਦਾ ਸਮਝੌਤਾ ਹੁੰਦਾ ਹੁੰਦਾ ਟੁੱਟਿਆ ਤੇ ਬਾਅਦ 'ਚ ਤਾਂ ਵੋਟ ਐਨਡੀਏ ਨੇ, ਬੀਜੇਪੀ ਨੇ ਲੈ ਹੀ ਲੈਣੀ ਆ। ਇਹ ਵਾਤਾਵਰਨ ਹੈ। ਮੈਂ ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਅੱਜ ਸਾਰੇ ਆਪਣੇ CONGRESS ਦਾ ਜਿਹੜਾ ਪਰਿਵਾਰ ਆ, ਜਿਹੜਾ ਜਿਹੜਾ ਲਾਣਾ ਹੈ ਇੱਥੇ ਲਹਿਰੇ ਦਾ ਔਰ ਦਰਿਆ ਪਾਰ, ਮੈਂ ਉਹਨਾਂ ਦਾ ਬੜਾ ਮਸ਼ਕੂਰ ਹਾਂ। ਮੈਨੂੰ ਮੈਡਮ ਨੇ ਆਲਰੇਡੀ ਹਦਾਇਤ ਦਿੱਤੀ ਹੋਈ ਆ, ਜਿਹੜੇ ਦੋ ਵੱਡੇ ਇੰਸਟੀਚਿਊਟ, ਇੰਜੀਨੀਅਰਿੰਗ ਕਾਲਜ ਔਰ ਅਕਾਲੀ ਫੂਲਾ ਸਿੰਘ ਕਾਲਜ ਜਿਹੜਾ ਬੰਦ ਹੋਇਆ, we will I will strive my best, I will try my best ਕਿ ਇਹਨਾਂ ਨੂੰ ਰਿਵਾਈਵ ਕਰਕੇ ਇਹਨਾਂ ਨੂੰ ਬਹਾਲ ਕੀਤਾ ਜਾਵੇ। ਘੱਗਰ ਦਰਿਆ ਇੱਕ ਉਹਦੀ ਉਹਦੀ ਮਾਰ ਨਾਲ ਲਗਭਗ ਤਿੰਨ ਦੋ ਤਿੰਨ ਜ਼ਿਲ੍ਹੇ ਮਾਲਵੇ ਦੇ ਖਾਂਦੇ ਨੇ, ਤਬਾਹੀ ਕਰੋੜਾਂ ਚ ਆਉਂਦੀ ਹੈ, ਹਨੇਰਗਰਦੀ ਮਚਾਉਂਦੀ ਆ। ਉਹਨੂੰ ਟੇਮ ਕਰਨਾ, ਜਿਹਦੇ ਲਈ ਇਹਨਾਂ ਨੇ ਇੱਕ ਸੌ ਪੰਤਾਲੀ ਕਰੋੜ ਰੁਪਇਆ ਲੈ ਕੇ ਆਏ ਸੀ ਨਬਾਰਡ ਤੋਂ, ਇਸ ਤਰ੍ਹਾਂ ਦੇ ਪ੍ਰੋਜੈਕਟ ਕੇਂਦਰ ਵਿੱਚੋਂ ਲਿਆ ਕੇ ਲੋਕ ਸਭਾ ਦੇ ਵਿੱਚ ਖੜ੍ਹ ਕੇ ਉਹਨਾਂ ਨੂੰ ਲਿਆਉਣਾ। ਔਰ ਇੱਥੇ ਲਹਿਰਾ, because it's one of the last constituencies of Punjab, ਇੱਥੇ ਹੈਲਥ ਕੇਅਰ ਦਾ ਇੱਕ ਅੱਛਾ ਪ੍ਰਬੰਧ ਕਰਨਾ ਤੇ ਇੱਕ ਲੜਕੀਆਂ ਦੀ ਐਜੂਕੇਸ਼ਨ ਵਾਸਤੇ ਕੋਈ ਪ੍ਰਬੰਧ ਕਰਨਾ ਮੇਰਾ ਏਜੰਡਾ ਹੋਵੇਗਾ।
ਸਰ, ਇੱਕ ਚੋਣਾਂ ਦੇ ਦੌਰਾਨ ਜਿਹੜੇ ਦਲ ਬਦਲੀ ਹੁੰਦੀ ਹੈ, ਮਤਲਬ ਪਾਰਟੀਆਂ ਛੱਡ ਕੇ ਜਾਣਾ, ਜਾਂ CONGRESS ਦੀ ਸੰਤੋਖ ਸਿੰਘ ਚੌਧਰੀ ਦੀ ਜਿਹੜੀ ਹੈ ਪਤਨੀ ਹੈ, ਉਹ ਵੀ ਭਾਜਪਾ 'ਚ ਸ਼ਾਮਲ ਹੋ ਗਈ ਹੈ ਹੁਣੇ ਹੁਣੇ, ਕੀ ਕਹਿਣਾ ਚਾਹੋਗੇ?
ਦੇਖੋ, ਡਿਫੈਕਸ਼ਨ ਜਿਹੜੀ ਹੈ ਨਾ, ਜਦੋਂ ਤੁਸੀਂ ਬਿਨਾਂ ਕਾਰਨ ਤੋਂ ਕਰਦੇ ਹੋ, ਬਹੁਤ ਮਾੜੀ ਚੀਜ਼ ਆ। ਹਾਂ, ਤੁਹਾਡੇ ਨਾਲ ਜਿੱਦਾਂ ਹੁਣ ਪਰਮਿੰਦਰ ਦੇ ਨਾਲ ਜ਼ਿਆਦਤੀ ਹੋਈ, ਇਹਦੇ ਕੋਲ ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ, ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, CONGRESS ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਆ। ਸੋ ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕਰ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ ਤੇਰਾਂ ਨੋਮੀਨੀਜ਼ ਨਹੀਂ ਹੈਗੇ, ਉਹ ਤੇਰਾਂ ਜ਼ੀਰੋ ਦੀ ਗੱਲ ਕਿੱਥੋਂ ਕਰ ਸਕਦੇ ਨੇ? ਜਿੱਦਾਂ ਮੈਡਮ ਨੇ ਕਿਹਾ, when when you don't have thirteen candidates, how is it possible ਕਿ ਤੁਸੀਂ ਤੇਰਾਂ ਉੱਥੋਂ ਸੀਟਾਂ ਜਿੱਤ ਸਕੋਗੇ?
ਬਿਲਕੁਲ ਕੱਲਾ ਕੱਲਾ ਮੈਂਬਰ ਚੱਲੂਗਾ, ਸਾਰੇ ਸਾਡੇ ਬੱਚੇ ਆ, ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਕੋਈ ਐਸੀ ਗੱਲ ਨਹੀਂ। ਇੱਕ ਪਰਿਵਾਰ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹਰੇਕ ਥਾਂ ਤੇ ਹੁੰਦੀਆਂ ਹੁੰਦੀਆਂ, ਪਰ ਜਿੱਥੇ ਤੱਕ ਪਾਰਟੀ ਦਾ ਸਵਾਲ ਹੈ, ਰਾਹੁਲ ਗਾਂਧੀ ਜੀ ਜਿਵੇਂ ਝੰਡਾ ਚੱਕ ਕੇ ਦੇਸ਼ ਬਚਾਉਣ, ਸੰਵਿਧਾਨ ਬਚਾਉਣ ਲਈ ਤੁਰੇ ਹੋਏ ਹੈ, ਸਾਰਾ ਸਾਡਾ ਵੱਡੇ ਛੋਟੇ ਵਾਲਾ ਕੇਡਰ ਸਾਰਾ ਇਕਮੁੱਠ ਹੋ ਕੇ ਚੱਲੂਗਾ।
ਢੀਂਡਸਾ ਫੈਮਿਲੀ ਨੂੰ ਤੁਸੀਂ ਆਮੰਤਰਣ ਦਿੱਤਾ ਹੈਗਾ ਜੀ ਵੀ ਜੋ CONGRESS ਸ਼ਾਮਲ ਹੁੰਦੇ ਨੇ?
ਦੇਖੋ, ਉਹਨਾਂ ਦਾ ਅਸੀਂ ਕਿਹਾ, ਮਰਜ਼ੀ ਤਾਂ ਉਹਨਾਂ ਦੀ ਹੈ, ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ, ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ, ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ ਉਹਨੂੰ welcome ਕਰਾਂਗੇ।
ਜੇ।